ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣੀ ਜੈਕਟ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਦਿਖਾਉਣ ਲੱਗੀ ਹਾਂ। ਮਤਲਬ ਅੱਜ ਅੱਜ ਕੱਲ੍ਹ ਦੇ ਹਿਸਾਬ ਨਾਲ ਬਹੁਤ ਵਧੀਆ, ਮਤਲਬ ਥੋੜ੍ਹੀ ਚੇਂਜ ਕੀਤੀ ਹੈ, ਨਵੀਂ ਚੀਜ਼ ਬਣਾਈ ਹੈ। ਦੇਖੋ ਜੀ, ਆਹ ਹੈਗੀ ਹੈ ਜੈਕਟ ਇੱਕ ਵੱਡੇ ਬੰਦੇ ਦੇ ਪਾਉਣ ਵਾਲੀ, ਵੱਡੀ ਮਤਲਬ ਵੱਡੀ ਲੇਡੀ ਦੇ ਪਾਉਣ ਵਾਲੀ ਹੈ। ਹੁਣ ਇਹਦੇ ਵਿੱਚ ਕੀ ਕੀਤਾ ਹੈਗਾ ਜੀ, ਥੋੜ੍ਹੀ ਜਿਹੀ ਵਿਚਾਲੇ ਜਿੱਥੇ ਆਪਣੀ ਕਮਰ ਹੁੰਦੀ ਹੈ, ਕਮਰ ਹੁੰਦੀ ਜਿੱਥੇ ਆਪਣੀ, ਉੱਥੋਂ ਥੋੜ੍ਹੀ ਜਿਹੀ ਆਪਾਂ ਮਤਲਬ ਉਹ ਕਰਤੀ ਵੀ ਜਿਵੇਂ ਬਾਰਡਰ ਬੁਣਿਆ ਸੀਗਾ, ਜਿਵੇਂ ਆਪਾਂ ਪਹਿਲਾਂ ਬਾਰਡਰ ਬੁਣਿਆ ਉਸੇ ਤੇ ਉਹੀ ਚੀਜ਼, ਮਤਲਬ ਥੋੜ੍ਹਾ ਜਿਹਾ ਇੱਥੋਂ ਇੰਨੀ ਚੀਜ਼ ਬੁਣ ਕੇ ਆਹ ਵਾਲੀ ਆਹ ਕਮਰ ਦੇ ਹਿਸਾਬ ਨਾਲ ਇੱਥੋਂ ਇਹ ਚੀਜ਼ ਫਿਰ ਦੁਬਾਰਾ ਕਰਤੀ। ਅਤੇ ਅੱਗੇ ਆ ਗਈ ਜੀ ਆਪਣੀ ਜਿੰਨੀ ਕੁ ਚਾਹੀਦੀ ਸੀ ਲੰਬਾਈ, ਉਨੀ ਲੰਬੀ ਬੁਣ ਲਈ ਹੈ ਜੀ ਇਹ। ਹੁਣ ਕੀ ਕੀਤਾ ਜੀ, ਆਹ ਮੋਢਿਆਂ ਦੀ ਕਾਟ ਪਈ ਹੈ, ਮੋਢਿਆਂ ਦੀ ਕਾਟ। ਹੁਣ ਮੋਢਿਆਂ ਦੀ ਕਾਟ ਸ਼ੁਰੂ ਕੀਤੀ ਹੈ ਜੀ, ਮੈਂ ਤੁਹਾਨੂੰ ਤੁਹਾਨੂੰ ਦਿਖਾਉਣ ਲੱਗੀ ਹਾਂ। ਹਾਂਜੀ, ਜਦੋਂ ਲੰਬਾਈ ਪੂਰੀ ਹੋ ਗਈ ਜੀ ਆਪਣੀ, ਉਦੋਂ ਆਪਾਂ ਮੋਢੇ ਦੀ ਕਾਟ ਸ਼ੁਰੂ ਕਰ ਲਈ ਹੈ। ਮੋਢੇ ਦੀ ਕਾਟ ਪਾਈ ਹੈ, ਪਹਿਲਾਂ ਪੰਜ ਪੰਜ ਕੁੰਡੇ ਘਟਾਏ ਆ, ਫਿਰ ਚਾਰ ਕੁੰਡੇ ਘਟਾਏ ਆ, ਫਿਰ ਤਿੰਨ ਘਟਾਏ ਆ, ਫਿਰ ਦੋ, ਫਿਰ ਫਿਰ ਦੋ ਘਟਾ ਤੇ, ਕਿਉਂਕਿ ਜੇ ਬਾਹਲੀ ਇਹ ਕੱਚ ਚੀਜ਼ ਵੜੇ ਤਾਂ ਫਿਰ ਉਹ ਮਤਲਬ ਸਹੀ ਜਿਹੀ ਨਹੀਂ ਰਹਿੰਦੀ, ਇਸ ਕਰਕੇ ਉਸ ਹਿਸਾਬ ਨਾਲ ਕਾਟ ਪਾ ਦਿੱਤੀ ਜੋਟਿਆਂ ਦੇ ਹਿਸਾਬ ਨਾਲ। ਹੁਣ ਜਿਹੜੀ ਆਪਾਂ ਇੱਥੇ ਕਮਰ ਕੋਲੋਂ ਆਹ ਡਿਜ਼ਾਈਨ, ਇਹ ਡਿਜ਼ਾਈਨ ਬਣ ਗਈ ਨਾ, ਇੱਥੇ ਥੋੜ੍ਹਾ ਜਿਹਾ ਘੁੱਟਿਆ ਜਿਹਾ ਬਣ ਜਾਂਦਾ, ਉਹ ਨਾਲ ਜੇ ਲੱਗਿਆ ਬਹੁਤ ਸੋਹਣਾ ਲੱਗਦਾ। ਇਸ ਤੋਂ ਇਲਾਵਾ ਜੀ ਹੈਗਾ ਪਿਛਲਾ ਪਾਸਾ, ਪਿਛਲੇ ਪਾਸੇ ਦੀ ਜਿਹੜੀ ਪਿਛਲੀ ਕਾਟ ਮੋਢੇ ਵਾਲੀ, ਗਲੇ ਵਾਲੀ, ਇਹ ਮੈਂ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਡੀਪ ਕੀਤੀ, ਬਾਹਲੀ ਨਹੀਂ ਡੀਪ ਕੀਤੀ, ਥੋੜ੍ਹੀ ਜਿਹੀ ਡੀਪ ਕੀਤੀ ਹੈ। ਇਹ ਮੋਢਾ ਮੈਂ ਪਿੱਛੋਂ ਆਈ ਕੁੰਡੇ ਚੱਕ ਕੇ ਐਂ ਬੁਣ ਦਿੱਤਾ ਜੀ ਇਹ, ਕਿਉਂਕਿ ਜੇ ਆਪਾਂ ਇਹ ਹੁਣ ਜੇ ਮੂਹਰੋਂ ਤੋਂ ਫੱਟੀ ਹੈ, ਮੂਹਰੋਂ ਫੱਟੀ ਹੈ ਜੀ, ਫੱਟੀ ਨੂੰ ਜੇ ਆਪਾਂ ਇੱਥੇ ਜੋੜਦੇ ਹੈਗੇ ਹਾਂ, ਇੱਥੇ ਲਿਆ ਕੇ ਜੋੜਦੇ ਫਿਰ ਉਹ ਧੌਣ 'ਤੇ ਲੜਦੀ ਰਹਿੰਦੀ ਹੈ। ਇਸ ਕਰਕੇ ਫੱਟੀ ਨੂੰ ਹੁਣ ਇਹ ਦੋਵਾਂ ਪਾਸਿਆਂ ਤੋਂ ਇਹਨਾਂ ਦੇ ਨਾਲ ਹੀ ਜੋੜ ਦਿਆਂਗੇ ਜੀ, ਫੱਟੀ ਨੂੰ ਮੂਹਰਲੇ ਪਾਸੇ ਵਾਲੀ ਨੂੰ। ਆਹ ਪਿਛਲੇ ਪਾਸੇ ਦਾ ਗਲਾ ਚੱਕ ਕੇ ਕੁੰਡੇ ਬੁਣ ਦਿੱਤਾ ਜੀ। ਹੁਣ ਕੀ ਮੈਂ ਤੁਹਾਨੂੰ ਇਹਦਾ ਦਿਖਾਉਣ ਲੱਗੀ ਹਾਂ ਜੀ ਮੂਹਰਲਾ ਪਾਸਾ। ਆਹ ਇਹਦਾ ਮੂਹਰਲਾ ਪਾਸਾ ਜੀ। ਇਹਦੀ ਸਭ ਤੋਂ ਪਹਿਲਾਂ ਡਿਜ਼ਾਈਨਿੰਗ ਉਹੀ ਹੈ ਜੀ, ਪਹਿਲਾਂ ਮਤਲਬ ਬਾਰਡਰ ਬੁਣਿਆ, ਬਾਰਡਰ ਜਿਹੜਾ ਉਹ ਵੀ ਇੱਕ ਕੁੰਡਾ ਫੋਕਾ ਲਾ ਕੇ ਅਤੇ ਇੱਕ ਕੁੰਡਾ ਪੁੱਠਾ ਬੁਣ ਕੇ ਇਸ ਤਰ੍ਹਾਂ ਬੁਣਿਆ ਹੋਇਆ ਜੀ। ਹੁਣ ਇਹਦੀ ਖਾਸੀਅਤ ਕੀ ਹੈਗੀ ਹੈ ਜੀ, ਇਹਦੀ ਮੈਂ ਜਿਹੜੀ ਫੱਟੀ ਬੁਣੀ ਹੈ ਨਾ ਜੀ, ਆਹ ਦੇਖੋ ਫੱਟੀ ਇਹ ਨਾਲ ਨਾਲ ਹੀ ਬੁਣੀ ਹੋਈ ਹੈ। ਆਹ ਫੱਟੀ ਨਾਲ ਨਾਲ ਹੀ ਬੁਣੀ ਹੈ। ਕੁਛ ਵੀ ਜੇ ਆਪਾਂ ਬਾਅਦ 'ਚ ਬੁਣਦੇ ਹੋ ਕਈ ਵਾਰ ਢਿੱਲੀ ਲੱਗ ਜਾਂਦੀ ਹੈ, ਕਈ ਵਾਰ ਸੋਹਣੀ ਨਹੀਂ ਬਣਦੀ। ਆ ਦੇਖੋ ਤੁਸੀਂ, ਬਹੁਤ ਸੋਹਣੀ ਫੱਟੀ ਬਣੀ ਹੈ ਇਹ, ਕਿਤੇ ਕੋਈ ਢਿੱਲ ਨਹੀਂ, ਕੁਛ ਨਹੀਂ। ਅਤੇ ਇਹ ਮਤਲਬ ਉਸੇ ਤਰ੍ਹਾਂ ਫਿਰ ਆਪਾਂ ਜਦੋਂ ਜਦੋਂ ਆ ਗਏ ਜੀ ਆਪਾਂ ਮੋਢੇ 'ਤੇ, ਮੋਢੇ 'ਤੇ ਆ ਗਏ, ਮੋਢੇ ਦੀ ਕਾਟ ਪਾ ਕੇ ਮੋਢੇ ਦੇ ਨਾਲ ਹੀ ਇੱਥੋਂ ਗਲੇ ਦੀ ਕਾਟ ਸ਼ੁਰੂ ਕਰ ਲਈ ਜੀ। ਆਹ ਦੇਖੋ ਜੀ, ਇੱਕ ਇੱਕ ਘਟ ਰਿਹਾ, ਹਰੇਕ ਸਿਲਾਈ ਇੱਕ ਕੁੰਡਾ ਘੱਟ, ਇੱਕ ਕੁੰਡਾ ਘੱਟ ਰਿਹਾ, ਹਰੇਕ ਸਿਲਾਈ ਇੱਕ ਕੁੰਡਾ ਘੱਟ ਰਿਹਾ ਜੀ ਆ ਨਾਲ ਨਾਲ। ਜਦੋਂ ਰਹਿ ਗਏ ਮੇਰੇ ਕੋਲੇ ਦਸ ਜੋਟੇ ਜੀ, ਉਦੋਂ ਮੈਂ ਇਹ ਕਟਾਈ ਬੰਦ ਕਰ ਦੂੰਗੀ। ਬਹੁਤ ਸੋਹਣੀ ਇਹਦੀ ਕਟਾਈ ਪਊਗੀ ਜੀ ਆਹ ਵਾਲੀ ਆਹ ਗਲੇ ਦੀ। ਆਹ ਬਹੁਤ ਸੋਹਣੀ ਸ਼ੇਪ ਬਣੂਗੀ, ਵੀ ਸ਼ੇਪ ਦਾ ਗਲਾ ਬਣੂਗਾ ਜੈਕਟ ਦਾ। ਨਾਲ ਹੀ ਫੱਟੀ ਬੁਣੀ ਹੈ, ਕੋਈ ਦਿੱਕਤ ਨਹੀਂ, ਬਹੁਤ ਸੋਹਣੀ ਫੱਟੀ ਬਣੂਗੀ, ਕੋਈ ਢਿੱਲ ਨਹੀਂ, ਕੋਈ ਕੁਛ ਨਹੀਂ ਜੀ। ਹੁਣ ਆ ਗਿਆ ਜੀ ਡਿਜ਼ਾਈਨ। ਡਿਜ਼ਾਈਨ ਇਹਦਾ ਬਹੁਤ ਹੀ ਸੌਖਾ ਜੀ, ਜਿਹੜੀ ਆਪਾਂ ਫੱਟੀ ਨਾਲ ਨਾਲ ਬੁਣ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜੇ ਦੋ ਕੁੰਡੇ ਆ ਜੀ ਆਪਣੇ ਫੱਟੀ ਇਹਦੇ ਮੂਹਰਲੇ, ਸਭ ਤੋਂ ਪਹਿਲੇ ਇਹਨਾਂ ਨੂੰ ਫੋਕੇ ਲਾ ਲਓ, ਇਹਨਾਂ ਨੂੰ ਬੁਣਨਾ ਨਹੀਂ ਗਾ, ਇਹਨਾਂ ਨੂੰ ਬਿਨਾਂ ਬੁਣੇ ਤੋਂ ਲਾ ਲਿਆ, ਧਾਗਾ ਕੀਤਾ ਮੂਹਰੇ ਜੀ, ਫਿਰ ਪੂਰਾ ਪੁੱਠਾ ਕੁੰਡਾ ਉਹਨੂੰ ਬੁਣ ਲਿਆ, ਫਿਰ ਧਾਗਾ ਕੀਤਾ ਪਿੱਛੇ ਜੀ, ਜਿਹੜਾ ਆਹ ਸਿੱਧਾ ਕੁੰਡਾ ਇਹਨੂੰ ਫੋਕਾ ਲਾ ਲਿਆ ਐਂ ਕਰਕੇ, ਫਿਰ ਧਾਗਾ ਮੂਹਰੇ ਕੀਤਾ, ਫਿਰ ਪੁੱਠਾ ਬੁਣ ਲਿਆ, ਫਿਰ ਇਹਨੂੰ ਸਿੱਧੇ ਨੂੰ ਭਰਨਾ ਆਪਦੇ ਵੱਲ ਨੂੰ ਹੀ ਹੈ, ਸਿਲਾਈ ਆਪਦੇ ਵੱਲ ਨੂੰ ਹੀ ਭਰਨੀ, ਪਰ ਲਾਹ ਲੈਣਾ ਉੱਤੋਂ, ਬੁਣਨਾ ਨਹੀਂ ਗਾ। ਇਸ ਤਰ੍ਹਾਂ ਜੀ ਆਪਾਂ ਪੁੱਠਾ ਬੁਣ ਲਿਆ, ਫਿਰ ਲਾ ਲਿਆ, ਫਿਰ ਪੁੱਠਾ ਬੁਣ ਲਿਆ। ਫਿਰ ਆਪਾਂ ਕੀ ਕੀਤਾ ਜੀ, ਇਹ ਮੈਂ ਕੋਈ ਇੱਧਰਲੇ ਜਿਹੜੇ ਜਿਹੜੇ ਪਾਸੇ ਬਟਨ ਲਾਉਣੀ ਉਹਦੇ ਮੈਂ ਰੱਖਿਆ ਇੱਕ ਦੋ ਇੱਕ ਦੋ ਤਿੰਨ ਚਾਰ ਪੰਜ, ਸਾਢੇ ਪੰਜ, ਸਾਢੇ ਪੰਜ ਜੋਟੇ ਰੱਖੇ ਆ ਮੈਂ ਜਿਹੜੇ ਪਾਸੇ ਬਟਨ ਲਾਉਣੇ ਆ। ਜਿਹੜੇ ਪਾਸੇ ਮੈਂ ਕਰੂੰਗੀ ਚਾਕ, ਉਸ ਪਾਸੇ ਮੈਂ ਛੇ ਜੋਟੇ ਰੱਖੂੰਗੀ। ਹੁਣ ਦੇਖੋ ਜੀ, ਆਹ ਆ ਗਈ ਜਿੱਥੇ ਆਪਣੀ ਹਰੇਕ ਵਾਰੀ ਕਟਾਈ ਪੈ ਰਹੀ ਹੈ, ਹਰੇਕ ਵਾਰੀ ਕਟਾਈ ਪੈ ਰਹੀ ਹੈ, ਉਹਦੇ ਆਪਾਂ ਇਹਨੂੰ ਕੁੰਡੇ ਨੂੰ ਉਲਟਾਓ, ਦੋਵਾਂ ਤੋਂ ਇੱਕ ਕਰੋ। ਹਾਂਜੀ, ਇਹ ਡਿਜ਼ਾਈਨ ਕੀ ਹੈ ਜੀ? ਇਹ ਡਿਜ਼ਾਈਨ ਬਹੁਤ ਹੀ ਸੌਖਾ ਹੈ। ਤਿੰਨ ਸਿੱਧੇ, ਤਿੰਨ ਪੁੱਠੇ, ਤਿੰਨ ਸਿੱਧੇ, ਤਿੰਨ ਪੁੱਠੇ, ਤਿੰਨ ਸਿੱਧੇ ਆ ਜੀ, ਤਿੰਨ ਪੁੱਠੇ ਆ, ਤਿੰਨ ਸਿੱਧੇ ਆ, ਤਿੰਨ ਪੁੱਠੇ। ਜਿਹੜੇ ਤਿੰਨ ਸਿੱਧੇ ਆ, ਇਹ ਤੇ ਆਪਾਂ ਦੋਵੇਂ ਪਾਸੇ ਮੋਰੀ ਕਰਨੀ, ਜਿਹੜਾ ਵਿਚਾਲੇ ਵਾਲਾ ਸੈਂਟਰ ਵਾਲਾ ਕੁੰਡਾ ਲੈ ਕੇ ਮੂਹਰੇ ਧਾਗਾ ਕਰਕੇ ਦੋਵੇਂ ਪਾਸੇ ਮੋਰੀ ਕਰਨੀ। ਜਿਹੜੇ ਤਿੰਨ ਜਿਹੜੇ ਤਿੰਨ ਪੁੱਠੇ ਆ, ਤਿੰਨਾਂ ਤੋਂ ਇੱਕ ਬਣਾ ਦੇਣਾ। ਹੁਣ ਦੇਖੋ ਜੀ ਆਪਣੇ ਕੋਲੇ ਕੀ ਹੈ, ਉਦੋਂ ਪਹਿਲਾਂ ਆਪਣੇ ਕੋਲੇ ਆ ਗਿਆ, ਹੁਣ ਦੋ ਹੀ, ਜਿਵੇਂ ਦੋ ਹੀ ਆਪਣੇ ਕੋਲ, ਕਿਉਂਕਿ ਕਟ ਕਟਾਈ ਪੈ ਰਹੀ ਹੈ ਨਾ। ਹੁਣ ਧਾਗਾ ਕਰੋ ਜੀ ਮੂਹਰੇ, ਧਾਗਾ ਮੂਹਰੇ ਕਰਕੇ ਇਹਨੂੰ ਦੋਵਾਂ ਤੋਂ ਇੱਕ ਨਹੀਂ ਬਣਾਉਣਾ, ਸਿੱਧਾ ਹੀ ਸਿੱਧਾ ਹੀ ਵਲ ਪਾ ਦੇਣਾ ਹੈ ਤੇ ਆਪਣਾ ਕੁੰਡਾ ਪੂਰਾ ਹੋ ਜਾਊਗਾ ਜਿਹੜਾ ਇੱਥੇ ਘਟੂਗਾ। ਹੁਣ ਆਪਣੇ ਕੋਲ ਤਿੰਨ ਪੁੱਠੇ ਆ ਗਏ ਜੀ, ਤਿੰਨਾਂ ਨੂੰ ਇਕੱਠੇ, ਤਿੰਨਾਂ ਤੋਂ ਇੱਕ ਕਰੋ। ਆਹ ਲਓ ਜੀ, ਤਿੰਨਾਂ ਤੋਂ ਇੱਕ ਕਰਤਾ ਇਕੱਠਾ, ਤਿੰਨਾਂ ਤੋਂ ਇੱਕ ਕਰਤਾ। ਹੁਣ ਆਪਣੇ ਕੋਲੇ ਧਾਗਾ ਕਰੋ ਪਿੱਛੇ ਜੀ। ਹੁਣ ਆਪਣੇ ਕੋਲੇ ਉਹ ਕੁੰਡੇ ਆ ਗਏ ਤਿੰਨ ਸਿੱਧੇ, ਇਹਦੇ ਆਪਾਂ ਦੋਵੇਂ ਪਾਸੇ ਮੋਰੀ ਬਣਾਉਣੀ ਸੈਂਟਰ ਵਾਲੇ ਕੁੰਡੇ ਤੇ। ਪਹਿਲਾਂ ਕੁੰਡਾ ਬੁਣ ਲਓ, ਫਿਰ ਧਾਗਾ ਮੂਹਰੇ ਕਰੋ, ਫਿਰ ਆਪਾਂ ਵਲ ਪਾ ਦਿਓ ਕਿਉਂਕਿ ਉਹ ਕੁੰਡਾ ਪੂਰਾ ਹੋ ਗਿਆ, ਫਿਰ ਧਾਗਾ ਮੂਹਰੇ ਕਰੋ, ਫਿਰ ਵਲ ਪਾ ਦਿਓ। ਜਿਹੜੀਆਂ ਦਾ ਦੋ ਦੋ ਮੋਰੀਆਂ ਬਣ ਰਹੀਆਂ ਜੀ, ਆਹ ਵਾਲੀਆਂ, ਆਹ ਦੋ ਮੋਰੀਆਂ। ਉਹ ਤੋਂ ਬਾਅਦ ਫਿਰ ਆਪਾਂ ਉਵੇਂ ਤਿੰਨ ਸਿੱਧੇ ਤਿੰਨ ਪੁੱਠੇ, ਦੋ ਮੋਰੀਆਂ ਵਾਲੇ ਜਿਹੜੇ ਤਿੰਨ ਸਿੱਧੇ ਕਰ ਦਿੰਦੇ ਆ, ਫਿਰ ਤੇ ਫਿਰ ਤਿੰਨ ਆਹ ਪੁੱਠੇ ਕਰ ਦੇਣੇ। ਜਿੱਥੇ ਇੱਕ ਸੀਗਾ ਹੁਣ ਘੱਟ ਘੱਟ ਕੇ ਆ ਇੱਕ ਬਣ ਰਿਹਾ, ਜਦੋਂ ਅਗਲੀ ਸਿਲਾਈ ਇਹ ਤਿੰਨ ਬਣ ਜਾਣਗੇ। ਹੁਣ ਆਹ ਘੱਟ ਕੇ ਇੱਕ ਬਣ ਰਿਹਾ, ਅਗਲੀ ਸਿਲਾਈ ਇਹ ਤਿੰਨ ਬਣ ਜਾਣਗੇ। ਇੱਕ ਇੱਧਰੋਂ ਲੈ ਲਾਂਗੇ, ਇੱਕ ਇੱਧਰੋਂ ਲੈ ਲਾਂਗੇ। ਆਹ ਵਿਚਾਲੇ ਜਿਹੜੀ ਇਹ ਆ ਹੁਣ ਮੂਹਰੇ ਧਾਗਾ ਕਰੋ ਜੀ, ਫਿਰ ਮੋਰੀ ਆ ਗਈ, ਫਿਰ ਮੋਰੀ ਹੋ ਗਈ, ਅਗਲੀ ਵਾਰੀ ਇਹ ਤਿੰਨ ਹੀ ਰਹਿ ਜਾਣਗੇ, ਫਿਰ ਤਿੰਨਾਂ ਤੋਂ ਇੱਕ। ਹਾਂਜੀ, ਪੁੱਠੀ ਸਿਲਾਈ ਸਾਰੀ ਆਪਣੀ ਪੁੱਠੀ ਪੈਣੀ ਹੈ, ਈਵਨ ਕਿ ਇੱਥੋਂ ਤੱਕ ਕਿ ਜਿਹੜੀ ਆਪਣੀ ਪੱਟੀ ਹੈ ਨਾ ਜੀ ਪੱਟੀ, ਇਹਦੀ ਵੀ ਪੁੱਠੀ ਸਿਲਾਈ ਹੈ ਜਿਹੜੀ ਉਹ ਪੁੱਠੀ ਹੋਈ ਪੈਣੀ ਹੈ। ਇਹ ਤਰ੍ਹਾਂ ਇੱਕ ਸਿੱਧਾ ਇੱਕ ਪੁੱਠਾ ਨਹੀਂ ਕਰਨਾ, ਸਾਰੀ ਸਿਲਾਈ ਪੁੱਠੀ ਪਾਉਣੀ ਹੈ।
ਸਾਰੀ ਸਿਲਾਈ ਪੁੱਠੀ ਪਾ ਕੇ ਹੁਣ ਫਿਰ ਆਪਣੀ ਸਿਰਫ ਇੱਕ ਸਿਲਾਈ, ਮੇਨ ਡਿਜ਼ਾਈਨ ਤਾਂ ਇੱਕ ਸਿਲਾਈ ਵਿੱਚ ਹੀ ਹੈ, ਜਿਹੜੀ ਦੂਜੀ ਸਿਲਾਈ ਉਹਦੇ 'ਚ ਬਸ ਤਿੰਨ ਪੁੱਠੇ ਤਿੰਨ ਸਿੱਧੇ ਹੋ ਜਾਂਦੇ ਆ, ਫਿਰ ਦੋ ਸਿਲਾਈਆਂ ਉਸੇ ਦੀਆਂ ਹੀ ਪਾਉਣੀਆਂ। ਹੁਣ ਆਪਣੇ ਕੋਲੇ ਫੇਰ ਜੀ ਸ਼ੁਰੂ 'ਚ ਆ ਗਈ ਪੱਟੀ, ਹੁਣ ਫਿਰ ਪੱਟੀ ਆ ਗਈ ਜੀ ਆਪਣੇ ਕੋਲੇ। ਹੁਣ ਆਪਾਂ ਉਵੇਂ ਦੋ ਕੁੰਡੇ ਜਿਹੜੇ ਆਪਣੇ ਪੱਟੀ ਵਾਲੇ ਮੂਹਰਲੇ ਫੋਕੇ ਲਾ ਲਓ ਜੀ, ਫਿਰ ਉਵੇਂ ਪੁੱਠਾ ਬੁਣ ਲਿਆ, ਸਿੱਧਾ ਉਹੀ ਲਾ ਲਿਆ, ਫਿਰ ਪੁੱਠਾ ਬੁਣ ਲਿਆ, ਫਿਰ ਸਿੱਧਾ ਉਂਝ ਹੀ ਲਾ ਲਿਆ, ਫਿਰ ਪੁੱਠਾ ਬੁਣ ਲਿਆ, ਫਿਰ ਸਿੱਧਾ ਵੈਸੇ ਲਾ ਲਿਆ, ਫਿਰ ਪੁੱਠਾ ਬੁਣ ਲਿਆ, ਸਿੱਧਾ ਲਾ ਲਿਆ, ਫਿਰ ਪੁੱਠਾ ਬੁਣ ਲਿਆ। ਸਾਢੇ ਪੰਜ ਕੁੰਡੇ ਪੂਰੇ ਹੋ ਗਏ ਜੀ। ਹੁਣ ਆਪਣੇ ਕੋਲ ਆ ਗਏ ਜਿਹਦੇ ਤੋਂ ਆਪਾਂ ਹਮੇਸ਼ਾ ਘਟਾਉਣੇ ਆ, ਦੋਵਾਂ ਤੋਂ ਇੱਕ ਬਣਾਤਾ ਜੀ, ਕਿਉਂਕਿ ਗਲੇ ਦੀ ਕਟਾਈ ਪੈ ਰਹੀ ਹੈ। ਹੁਣ ਦੇਖੋ ਜੀ, ਬਸ ਇੱਕ ਚੀਜ਼ ਵੇਖਣ ਵਾਲੀ, ਜਿਹੜਾ ਹੁਣ ਆਪਾਂ ਤਿੰਨਾਂ ਤੋਂ ਇੱਕ ਬਣਾਇਆ ਸੀ ਪਹਿਲਾਂ, ਉਹ ਆਪਣੇ ਕੋਲ ਇੱਕੋ ਹੀ ਪੁੱਠਾ ਸੀ। ਹੁਣ ਆਪਾਂ ਇਹਦੇ ਇੱਧਰੋਂ ਵੀ ਇੱਕ ਲੈ ਲਓ, ਇੱਧਰੋਂ ਲੈ ਲਓ, ਤਿੰਨ ਪੁੱਠੇ ਕਰ ਦਿਓ। ਆ ਜਿੱਥੇ ਪਹਿਲਾਂ ਮੋਰੀ ਬਣੀ ਸੀ ਉਹਨੂੰ ਸਿੱਧਾ ਬੁਣ ਲਿਆ, ਫਿਰ ਆਪਾਂ ਤਿੰਨ ਪੁੱਠੇ ਕਰ ਲਏ ਜੀ, ਇੱਕ ਵਾਲੇ ਤਾਂ ਤਿੰਨ ਪੁੱਠੇ ਹੋ ਗਏ। ਫਿਰ ਆਪਣਾ ਉਹੀ ਆ ਗਿਆ ਮੋਰੀਆਂ, ਮੋਰੀ ਇੱਧਰ ਵੀ ਮੋਰੀ, ਇੱਧਰ ਵੀ ਮੋਰੀ, ਇਹ ਤਿੰਨੇ ਕੁੰਡੇ ਸਿੱਧੇ ਕਰ ਦਿਓ। ਬਸ ਜੀ ਆਹੀ ਡਿਜ਼ਾਈਨ ਆ ਇਹਦਾ, ਬਹੁਤ ਹੀ ਸੋਹਣਾ ਲੱਗਦਾ ਡਿਜ਼ਾਈਨ, ਕਿਤੋਂ ਵੇਖਿਆ ਨਹੀਂ ਗਾ, ਆਪੇ ਬਣਾਇਆ ਨਾ। ਫਿਰ ਤਿੰਨ ਪੁੱਠੇ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਰਿਹਾ ਜੀ। ਇਹਦੀ ਕਿਤੇ ਕੋਈ ਆਪਣੇ ਕੋਈ ਨਕਲ ਨਹੀਂ ਲਾਈ ਕਿਤੋਂ, ਆਪਣੇ ਆਪਦੇ ਆਪਦੇ ਹਿਸਾਬ ਨਾਲ ਆਪੇ ਬਣਾਇਆ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਹਦੇ ਦੋਹੀਂ ਪਾਸੇ ਕੁੰਡੇ ਦੇ ਮੋਰੀ ਹੈ ਜੀ, ਇਹ ਤਿੰਨ ਪੁੱਠੇ ਹੈ, ਤਿੰਨ ਪੁੱਠੇ ਦੋ ਵਾਰੀ ਪਾਉਣੇ ਆ, ਇੱਕ ਆਹ ਸਿਲਾਈ ਪੈ ਗਈ, ਇੱਕ ਹੋਰ ਪਾ ਲਈ, ਫਿਰ ਫਿਰ ਉਵੇਂ ਤਿੰਨਾਂ ਤੋਂ ਇੱਕ ਕਰਤਾ। ਬਸ ਇੰਨਾ ਇਹਨਾਂ ਦਾ ਮਤਲਬ ਕਿ ਨਿਬੜਦਾ ਵੀ ਬਹੁਤ ਹੈ, ਬਹੁਤ ਸੋਹਣਾ ਵੀ ਡਿਜ਼ਾਈਨ ਹੈ। ਆਹ ਆਪਣੀ ਕਮਰ ਆ ਗਈ ਜੀ, ਆਹ ਆਪਣਾ ਨੀਚੇ ਵਾਲਾ ਹਿੱਸਾ ਆ ਗਿਆ ਜੀ, ਆਪਣਾ ਬਾਰਡਰ ਆ ਗਿਆ। ਹੁਣ ਮੈਂ ਇੱਕ ਵਾਰੀ ਪੁੱਠਾ ਪਾਸਾ ਵੀ ਬਣਾਈ ਬੈਠੀ ਹਾਂ ਜੀ, ਸਿੱਧਾ ਇੱਕ ਪਿਛਲਾ ਪਾਸਾ ਵੀ ਬਣਾਈ ਬੈਠੀ ਹਾਂ, ਇੱਕ ਮੂਹਰਲਾ ਵੀ ਬਣ ਗਿਆ। ਹੁਣ ਮੇਰਾ ਇੱਕ ਪਾਸਾ ਰਹਿ ਗਿਆ ਜੀ। ਅਤੇ ਇਸ ਕਰਕੇ ਤੁਸੀਂ ਪੱਟੀ ਤੁਸੀਂ ਵੀ ਨਾਲ ਹੀ ਬੁਣਿਓ, ਬਹੁਤ ਸੋਹਣੀ ਪੱਟੀ ਬਣੂਗੀ, ਕਿਤੇ ਕੋਈ ਢਿੱਲ ਨਹੀਂ, ਕੁਛ ਨਹੀਂ। ਵੀਡੀਓ ਵੇਖਣ ਲਈ ਬਹੁਤ ਮਿਹਰਬਾਨੀ ਜੀ। ਜੇ ਕਿਤੋਂ ਨਾ ਸਮਝ ਆਈ ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਜ਼ਰੂਰ ਤੁਹਾਨੂੰ ਦੱਸੂੰਗੀ ਜੀ।